ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਖੋ ਰਖਣ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਬਾਣੀ ਕੇ ਬੋਹਿਥ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੋਲ੍ਹਵਾਂ ਸ਼ਲੋਕ, ਸੋਲ੍ਹਵੇਂ ਸ਼ਲੋਕ ਦਾ ਛੇਵਾਂ ਪਦ, ਛੇਵਾਂ ਪੌੜੀ ਹੈ ਅਤੇ ਇਸ ਪੌੜੀ ਦੇ ਅੰਦਰ ਉਸ ਪਰਮਾਤਮਾ ਜੀ ਦਾ ਜ਼ਿਕਰ ਕੀਤਾ ਹੋਇਆ ਹੈ ਜੋ ਜਰਰੇ ਜਰਰੇ ਦੇ ਵਿੱਚ, ਕਣ ਕਣ ਦੇ ਵਿੱਚ ਵਿਆਪਕ ਨੇ। ਸਤਿਗੁਰੂ ਕਿਰਪਾ ਕਰਦੇ ਨੇ, ਰੂਪ ਸਤ ਜਾ ਕਾ ਸਤ ਅਸਥਾਨ। ਸਤ ਸਦਾ ਥਿਰ ਰਹਿਣ ਵਾਲਾ, ਸਤ ਅਸਥਾਨ ਜਿਹੜਾ ਮੁਕੰਮਲ ਹੈ, ਅਧੂਰਾ ਨਹੀਂ, ਨਾ ਖੁੰਝਣ ਵਾਲਾ ਅਤੇ ਸਦਾ ਅਟਲ, ਉਹਨੂੰ ਕਹਿੰਦੇ ਨੇ ਸਤ ਅਸਥਾਨ। ਉਹਦਾ ਰੂਪ ਵੀ ਸੱਤ ਹੈ ਜਿਹੜਾ ਕਣ ਕਣ ਦੇ ਵਿੱਚ ਵਿਆਪਕ ਹੈ ਅਤੇ ਉਹਦਾ ਅਸਥਾਨ ਵੀ ਅਟਲ ਹੈ, ਮਤਲਬ ਉਹਦੀ ਮਰਿਆਦਾ ਵੀ ਪਰਮਾਤਮਾ ਦੀ ਅਟਲ ਹੈ। ਪੁਰਖ ਸਤ ਕੇਵਲ ਪ੍ਰਧਾਨ, ਮੰਨਿਆ ਪਰਮੰਨਿਆ ਸਭ ਦੇ ਸਿਰ ਤੇ ਉਹ ਪੁਰਖ ਹੈ ਜੋ ਸਭਨਾਂ ਤੇ ਪਰਮਾਤਮਾ ਜੀ ਦਾ ਹੁਕਮ ਚੱਲਦਾ ਤੇ ਉਹਦਾ ਕੰਮ ਹੈ ਕਰਤੂਤ ਸਤ ਸਤ ਜਾ ਕੀ ਬਾਣੀ। ਕਰਤੂਤ ਮਰਿਆਦਾ ਕੰਮ, ਪਰਮਾਤਮਾ ਜੀ ਦਾ ਜੋ ਮਰਿਆਦਾ ਦਾ ਕੰਮ ਹੈ ਉਹ ਸੱਤ ਹੈ। ਰੱਬ ਨੂੰ ਤੂੰ ਜਪੇਂਗਾ, ਰੱਬ ਦੀ ਤੂੰ ਅਰਾਧਨਾ ਕਰੇਂਗਾ, ਰੱਬ ਤੇਰੇ ਤੇ ਤਰੁੱਠੇ, ਰੱਬ ਦੀ ਮਰਜ਼ੀ ਹੈ, ਨਾ ਤਰੁੱਠੇ ਰੱਬ ਦੀ ਮਰਜ਼ੀ ਹੈ। ਅਤੇ ਜਿਹੜਾ ਰੱਬ ਦੇ ਨਾਲ ਆਪਣੇ ਹਿਸਾਬ ਦੇ ਨਾਲ ਰੱਬ ਨੂੰ ਮੰਨਦਾ, ਨਾਸਤਿਕ ਹੈ ਅਤੇ ਬੇਮੁਖ ਹੈ, ਰੱਬ ਤੋਂ ਖੁੰਝਿਆ ਹੋਇਆ ਬੰਦਾ, ਤਾਂ ਰੱਬ ਉਹਨੂੰ ਵੀ ਮਰਿਆਦਾ ਦੇ ਵਿੱਚ ਰੱਖਦਾ ਹੈ। ਆਪਣੀ ਮਰਿਆਦਾ ਤੋਂ ਕਿਸੇ ਨੂੰ ਬਾਹਰ ਨਹੀਂ ਕਰਦਾ। ਬਸ ਜ਼ਿੰਦਗੀ ਦੀ ਸਾਡੀ ਕੁਝ ਖੁੱਲ੍ਹਾਂ ਨੇ, ਸਾਨੂੰ ਅਥਾਰਟੀ ਹੈ, ਰੱਬ ਨੇ ਬਖਸ਼ੀ ਹੋਈ ਹੈ, ਖਾਣੇ ਪੀਣੇ ਦੀ, ਕਰਮ ਕਰਨ ਦੀ, ਸੋਚ ਵਿਚਾਰ ਦੀ, ਰਹਿਣ ਸਹਿਣ ਦੀ, ਇਹ ਸਾਡੀ ਅਥਾਰਟੀ ਹੈ। ਇਹ ਵੀ ਕੁਝ ਦਾਇਰੇ ਦੇ ਵਿੱਚ ਹੈ, ਦਾਇਰੇ ਤੋਂ ਬਾਹਰ ਨਹੀਂ ਅਸੀਂ ਜਾ ਸਕਦੇ। ਤਾਂ ਇਹਦੇ ਕਰਕੇ ਕਰਤੂਤ ਉਹਦੀ ਮਰਿਆਦਾ ਜਿਹੜੀ ਹੈ ਰੱਬ ਦੀ, ਉਹ ਸੱਤ ਹੈ, ਉਹਦੀ ਬਾਣੀ ਵੀ ਸੱਤ ਹੈ। ਸੱਤ ਇਹਦੇ ਕਰਕੇ ਹੈ, ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਕਿ ਜੋ ਤੂੰ ਕਰਮ ਕਰੇਗਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਕਰਮਾ ਆਪਣਿਆਂ ਦੋਸ ਨਾ ਦੀਜੈ ਅਵਰ ਜਨ। ਜੋ ਇਨਸਾਨ ਕਰਦਾ ਉਹਦੇ ਆਧਾਰ 'ਤੇ ਰੱਬ ਜੀ ਉਹਦੇ ਕਰਮਾਂ ਨੂੰ ਵਿਚਾਰ ਕੇ ਉਹਨੂੰ ਸਜ਼ਾਵਾਂ ਦਿੰਦੇ ਨੇ। ਤਾਂ ਇਹ ਸੱਤ ਸਤਿਗੁਰਾਂ ਦੀ ਸੱਤ ਬਾਣੀ ਹੈ, ਸਤਿਗੁਰਾਂ ਦੇ ਸੱਤ ਅਲਫਾਜ਼ ਨੇ। ਮੰਨੇ ਤਰ ਗਿਆ, ਨਾ ਮੰਨੇ ਡੁੱਬ ਗਿਆ। ਜੇ ਤਾਂ ਜ਼ਿੰਦਗੀ 'ਤੇ ਲਾਗੂ ਕਰਦੇ ਸਤਿਗੁਰਾਂ ਦੇ ਬਚਨ, ਤਾਂ ਸਤਿਗੁਰੂ ਕਹਿੰਦੇ ਭਾਈ ਨਿਹਾਲ, ਨਹੀਂ ਤਾਂ ਫਿਰ ਉਹੀ ਚੁਰਾਸੀ ਦਾ ਗੇੜਾ ਦੁਬਾਰਾ ਫੇਰ ਇਹਦੀ ਭਟਕਣਾ। ਇਹਦੀ ਆਪਣੇ ਹਿਸਾਬ ਦੇ ਨਾਲ ਇਹਨੇ ਰੱਬ ਨੂੰ ਮੰਨਿਆ ਹੈ, ਆਪਣੇ ਹਿਸਾਬ ਦੇ ਨਾਲ ਰੱਬ ਦੇ ਅਨੁਸਾਰ ਚੱਲਦਾ। ਰੱਬ ਦੀ ਮਹਿਮਾ ਕਿੱਦਾਂ ਦੀ ਹੈ, ਜਿਸ ਤਰ੍ਹਾਂ ਭਗਤ ਰਵਿਦਾਸ ਜੀ ਬੜਾ ਸੋਹਣਾ ਬਿਆਨ ਕਰਦੇ ਨੇ। ਉਹ ਕਹਿੰਦੇ ਨੇ ਰੱਬ ਨੂੰ ਜਪਣ ਵਾਲੇ ਰੱਬ ਦੀ ਮਰਿਆਦਾ ਦੇ, ਰੱਬ ਦੇ ਅਨੁਸਾਰ ਚੱਲਦੇ ਨੇ। ਤਾਂ ਜਿਵੇਂ ਐਗਜੈਂਪਲ ਲੈਂਦੇ ਨੇ, ਸੁਰਸਰੀ ਸਲਲ ਕਿਰਤ ਬਾਰਣੀ ਦੇ, ਸਭ ਤੋਂ ਪਵਿੱਤਰ ਮੰਨੀ ਜਾਂਦੀ ਹੈ ਗੰਗਾ। ਉਹਦਾ ਪਾਣੀ ਜਲ ਸੀਤਲ ਮੰਨਿਆ ਜਾਂਦਾ ਗੰਗਾ ਦਾ, ਨਾਂ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ ਉਹ ਗੰਗਾ ਨਦੀ ਦਾ। ਤਾਂ ਜਦੋਂ ਉਹਦੇ ਵਿੱਚੋਂ ਕੱਢ ਕੇ ਸੁਰਾਪਾਨ ਬਣਾਈ ਜਾਵੇ, ਬਾਰਨੀ ਬਣਾਈ ਜਾਵੇ, ਸ਼ਰਾਬ ਬਣਾਈ ਜਾਵੇ, ਸੰਤ ਜਨ ਉਹਨੂੰ ਨਹੀਂ ਪ੍ਰਵਾਨ ਕਰਨਗੇ।
ਭਾਵੇਂ ਆਖਿਆ ਜਾਵੇ ਕਿ ਇਹ ਗੰਗਾ ਦੇ ਪਾਣੀ ਦੀ ਬਣਾਈ ਹੈ, ਇਹ ਬੜੀ ਪਵਿੱਤਰ ਹੈ, ਨਹੀਂ ਕਰਤ ਸੰਤ ਜਨ ਕਰਤ ਨਹੀਂ ਪਾਨੰ। ਅਤੇ ਗੰਦੇ ਪਾਣੀ ਤੋਂ ਲਿਆ ਕੇ ਭਾਵੇਂ ਅਪਵਿੱਤਰ ਬਣਾਈ ਜਾਵੇ, ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਅਤੇ ਜੇ ਉਹਨੂੰ ਗੰਗਾ ਦੇ ਵਿੱਚ ਮਿਲਾਇਆ ਜਾਵੇ, ਉਹ ਗੰਗਾ ਦਾ ਰੂਪ ਉਹ ਵੀ ਪਵਿੱਤਰ ਹੋ ਜਾਂਦਾ ਹੈ। ਸੁਰਸਰੀ ਮਿਲਤ ਨ ਹੋਏ ਆਨੰਦ। ਅਪਵਿੱਤਰ ਚੀਜ਼ ਵੀ ਉਹਦੇ ਵਿੱਚ ਚਲੀ ਗਈ ਹੈ, ਉਹ ਵੀ ਪਵਿੱਤਰ ਬਣ ਜਾਂਦੀ ਹੈ। ਤਾਂ ਭਗਤ ਰਵਿਦਾਸ ਜੀ ਕਹਿੰਦੇ ਨੇ, ਭਾਈ ਤੂੰ ਅਪਵਿੱਤਰ ਹੈ, ਰੱਬ ਦਾ ਨਾਮ ਜਪੇਂਗਾ ਤੂੰ ਪਵਿੱਤਰ ਹੋਵੇਂਗਾ, ਨਾ ਪਾਕ ਹੈ ਪਾਕ ਹੋਵੇਂਗਾ, ਰੱਬ ਦੇ ਅਨੁਸਾਰ ਚੱਲੇਗਾ, ਰੱਬ ਦੀ ਮਰਿਆਦਾ ਦੇ ਵਿੱਚ ਚੱਲੇਗਾ। ਰੱਬ ਦਾ ਹੁਕਮ ਸੱਤ ਹੈ ਤੇ ਰੱਬ ਦਾ ਅਸਥਾਨ ਸੱਤ ਹੈ ਅਤੇ ਰੱਬ ਦੀ ਬਾਣੀ ਸੱਤ ਹੈ, ਰੱਬ ਦਾ ਕਰਮ ਸੱਤ ਹੈ। ਅਤੇ ਅੱਗੇ ਸਤਿਗੁਰੂ ਕਹਿੰਦੇ ਨੇ, ਸਤਿ ਪੁਰਖ ਸਭ ਮੈਂ ਸਮਾਣੀ, ਜੋ ਸਭ ਦੀਆਂ ਵਿੱਚ ਬੋਲ ਰਿਹਾ ਹੈ ਅਤੇ ਸਭ ਦੇ ਕੰਮ ਵੀ, ਰੱਬ ਦਾ ਕੰਮ ਵੀ ਅਟਲ ਹੈ, ਉਹ ਸੱਤ ਹੈ, ਉਹਦਾ ਕਰਮ ਵੀ ਅਟਲ ਹੈ, ਜੋ ਸਭ ਤੇ ਸਤਿਗੁਰੂ ਮਿਹਰਾਂ ਕਰਦੇ ਨੇ। ਸਤ ਕਰਮ ਜਾ ਕੀ ਰਚਨਾ ਸਤ। ਜਿਹੜੀ ਰੱਬ ਨੇ ਰਚਨਾ ਕੀਤੀ ਹੈ ਦੁਨੀਆ ਦੀ, ਇਹ ਬ੍ਰਹਿਮੰਡ ਇੱਕ ਨਹੀਂ, ਪਤਾ ਨਹੀਂ ਕਰੋੜਾਂ ਬ੍ਰਹਿਮੰਡ ਰੱਬ ਨੇ, ਸਤਿਗੁਰੂ ਕਹਿੰਦੇ ਨੇ ਇਹ ਬ੍ਰਹਿਮੰਡ ਬਣਾਏ ਨੇ ਕਰੋੜਾਂ, ਅਤੇ ਉਹਨਾਂ ਦਾ ਕਰਮ ਜਿਹੜਾ ਸਤਿਗੁਰੂ ਕਹਿੰਦੇ ਨੇ ਸੱਤ ਹੈ, ਉਹਨਾਂ ਦੀ ਰਚਨਾ ਸੱਤ ਹੈ, ਆਪਣੀ ਮਰਿਆਦਾ ਦੇ ਅਨੁਸਾਰ ਰੱਖਿਆ, ਨਾ ਘਾਟ ਹੈ ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ, ਸਭ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਹੋਇਆ। ਮੂਲ ਸੱਤ ਸੱਤ ਉਤਪਤ। ਮੂਲ ਪੈਦਾ ਕਰਨਾ, ਉਤਪਤੀ ਕਰਨੀ, ਪੈਦਾਇਸ਼ ਕਰਨੀ, ਅਤੇ ਜਿਹੜਾ ਉਤਪਤ ਹੈ ਉਹਦਾ ਨਾਸ ਕਰਨਾ ਤੇ ਉਹਨੂੰ ਵਿਨਾਸ਼ ਕਰਨਾ ਰੱਬ ਦੇ ਹੱਥ ਦੇ ਵਿੱਚ ਹੈ। ਰੱਬ ਦਾ ਹੁਕਮ ਚੱਲਦਾ, ਰੱਬ ਦੇ ਹੁਕਮ ਦੇ ਨਾਲ ਸਭ ਕੁਝ। ਸੱਚ ਕਰਨੀ ਨਿਰਮਲ ਨਿਰਮਲੀ, ਅਤੇ ਰੱਬ ਦੀ ਇਹ ਨਿਰਮਲੀ ਇੱਦਾਂ ਦੀ ਹੈ, ਇਸ ਨਿਰਮਲੀ ਨੂੰ ਬਦਲਿਆ ਨਹੀਂ ਜਾ ਸਕਦਾ, ਇਸ ਕਰਮਾਂ ਨੂੰ ਬਦਲਿਆ ਨਹੀਂ ਜਾ ਸਕਦਾ। ਬੜੇ ਪੀਰ ਪੈਗੰਬਰ ਹੋਏ ਨੇ, ਬੜੇ ਰਹਿਬਰ ਹੋਏ ਨੇ ਦੁਨੀਆ 'ਤੇ, ਰੱਬ ਦੀ ਮਰਿਆਦਾ ਦੇ ਅਨੁਸਾਰ ਚੱਲੇ ਨੇ। ਹਾਂ, ਰੱਬ ਨੂੰ ਲਿਜਾ ਲਿਆ ਉਹ ਵੱਖਰੀ ਗੱਲ ਹੈ, ਪਰ ਆਪਣੇ ਹਿਸਾਬ ਦੇ ਨਾਲ ਜਿਨ੍ਹਾਂ ਨੇ ਰੱਬ ਤੋਂ ਵੱਖਰੇ ਹੋ ਗਏ, ਜਿਹੜੇ ਕਹਿੰਦੇ ਸੀ ਹਰਨਾਕਸ਼ ਵਰਗੇ ਮੈਂ ਹੀ ਹਾਂ, ਹਰ ਜਪਿਆ ਨਾ ਰੱਬ ਦਾ, ਬਰ ਲਿਆ ਨਾ ਅੰਦਰ ਨਾ ਬਾਹਰ, ਬਰ ਹੀ ਲਿਆ ਸੀ ਉਸਨੇ। ਤਾਂ ਹੁਣ ਜਦੋਂ ਰੱਬ ਦੀ ਮਰਿਆਦਾ ਤੋਂ ਬਾਹਰ ਹੁੰਦਾ ਹੈ, ਰੱਬ ਕਿਸੇ ਨੂੰ ਆਪਣੀ ਮਰਿਆਦਾ ਤੋਂ ਬਾਹਰ ਨਹੀਂ ਕਰਦੇ। ਉਹਦੇ ਪਾਪ ਵਧੇ, ਉਹਦੇ ਗੁਨਾਹ ਵਧੇ, ਮੈਨੂੰ ਤਾਂ ਮਾਰਨ ਵਾਲਾ ਹੈ ਹੀ ਕੋਈ ਨਹੀਂ। ਜਿਸ ਰੱਬ ਤੋਂ ਉਹਨੇ ਵਰ ਲਿਆ, ਉਸੇ ਰੱਬ ਨੇ ਉਹਨੂੰ ਮਾਰਿਆ।
ਨਰਸਿੰਘ ਦਾ ਰੂਪ ਧਾਰ ਕੇ ਉਸੇ ਨੂੰ ਮਾਰੇ। ਇਹਨੂੰ ਕਹਿੰਦੇ ਨੇ ਸਤ ਕਰਨੀ ਨਿਰਮਲ ਨਿਰਮਲੀ। ਕਿੱਥੇ ਕੁ ਤੱਕ ਤੇਰੀ ਭੱਜ ਦੌੜ ਹੋ ਸਕਦੀ ਹੈ? ਤੂੰ ਕਹਿੰਦਾ ਮੈਂ ਮਰਾਂ ਨਾ, ਨਾ ਅੰਦਰ ਨਾ ਬਾਹਰ, ਅਤੇ ਨਾ ਜ਼ਮੀਨ ਨਾ ਅਸਮਾਨ, ਜਲੇ ਹਰਨਾਕਸ਼ ਥਲੇ ਹਰਨਾਕਸ਼, ਆਪਦਾ ਨਾਂ ਹੀ ਜਪਾਉਂਦਾ ਸੀ। ਉਹਨਾਂ ਨੂੰ ਬਣਾਉਣ ਵਾਲਾ ਕੌਣ ਹੈ? ਜਲ ਨੂੰ, ਥਲ ਨੂੰ, ਆਕਾਸ਼ ਨੂੰ, ਉਹ ਰੱਬ ਹੀ ਬਣਾਉਣ ਵਾਲਾ ਹੈ। ਹੁਣ ਜਿਸ ਰੱਬ ਦੇ ਇਹਨੂੰ ਪੈਦਾ ਕੀਤਾ, ਹੁਣ ਉਸੇ ਰੱਬ ਦੇ ਨਾਲ ਚਤਰਾਈਆਂ ਚਲਾਕੀਆਂ ਕਰਨੀਆਂ ਕਿ ਮੈਂ ਰੱਬ ਹਾਂ, ਇੱਥੇ ਰੱਬ ਕੋਈ ਨਹੀਂ ਹੈ। ਤਾਂ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਦਾ ਭਾਈ ਕਰਨੀ ਵੀ ਸੱਤ ਹੈ ਅਤੇ ਰੱਬ ਦੀ ਜਿਹੜੀ ਮਰਿਆਦਾ ਚੱਲਦੀ ਹੈ ਉਹ ਵੀ ਸੱਤ ਹੈ। ਜਿਸੇ ਬੁਝਾਏ ਤਿਸੈ ਸਭ ਭਲੀ। ਹੁਣ ਇੱਕ ਇਨਸਾਨ ਜ਼ਿੰਦਗੀ ਦੇ ਵਿੱਚ ਜੇ ਆਪਾਂ ਆਖੀਏ ਸਿਆਣਾ ਹੈ, ਤਾਂ ਉਹਦੇ ਵਰਗਾ ਸਿਆਣਾ ਵੀ ਕੌਣ ਹੋ ਸਕਦਾ? ਰਾਜਾ, ਮੌਕੇ ਦਾ ਰਾਜਾ ਹੋਵੇ, ਹਰ ਇੱਕ ਸਹੂਲਤ, ਹਰ ਇੱਕ ਉਹਦੇ ਕੋਲ ਚੀਜ਼ ਹੈ, ਹੁਕਮ ਚੱਲਦਾ, ਉਮਰ ਕਰਕੇ ਵੀ ਸਿਆਣਾ, ਪਰ ਉਹਦਾ ਪੁੱਤਰ ਹੈ। ਹੁਣ ਪੁੱਤਰ ਕਦੋਂ ਬੰਦਗੀ ਕਰਨ ਲੱਗੇ ਆ? ਛੋਟਾ ਛੋਟਾ ਰਿੜਦਾ ਪ੍ਰਹਿਲਾਦ, ਰਿੜਦਾ ਰਿੜਦਾ ਮਾਂ ਦੇ ਗੋਦੀ ਜਾਂਦਾ, ਪਿਓ ਦੇ ਗੋਦੀ ਜਾਂਦਾ, ਕਦੋਂ ਬੰਦਗੀ ਕਰਨ ਲੱਗੇ ਆ? ਪੰਜ ਸਾਲ ਦੀ ਉਮਰ ਦਾ ਜ਼ਿਕਰ ਕਰਦੇ ਨੇ ਗੁਰਬਾਣੀ ਦੇ ਅੰਦਰ। ਪੰਜ ਸਾਲ ਦੇ ਨੇ ਕਹਿੰਦੇ ਉਹਨਾਂ ਨੇ ਰੱਬ ਨੂੰ ਪਾ ਲਿਆ ਸੀ। ਪੰਜ ਪ੍ਰਹਿਲਾਦ ਇੱਕੀ ਕੁਲ ਉਦਾਰੇ। ਤੇ ਉਹਨਾਂ ਨੇ ਜਦੋਂ ਤਾਰਿਆ ਸਭ ਨੂੰ, ਮੰਨ ਲਓ ਆਪਣੀ ਇੱਕੀ ਕੁਲਾਂ ਤਾਰੀਆਂ ਨੇ, ਗੁਰਬਾਣੀ ਦਾ ਫੈਸਲਾ ਕਿ ਪੰਜ ਸਾਲ ਦੇ ਸੀ। ਪੰਜ ਸਾਲ ਦੇ ਬੱਚੇ ਨੇ ਮੰਨ ਲਓ ਰੱਬ ਦੇ ਵਿੱਚ ਕਿਵੇਂ ਅਭੇਦ ਹੋਏ ਨੇ। ਹੁਣ ਜਿਹੜਾ ਜਿਹਦਾ ਹੁਕਮ ਚੱਲਦਾ ਉਹ ਤਾਂ ਨਰਕਾਂ ਦਾ ਭਾਗੀ ਬਣਦਾ ਜਾ ਰਿਹਾ। ਸਿਆਣਾ ਵੀ ਹੈ, ਉਮਰ ਕਰਕੇ ਵੀ ਹੈ, ਅਤੇ ਤਖਤ 'ਤੇ ਬਹਿੰਦਾ, ਰਾਜਾ ਹੈ, ਮੁਖੀਆ ਹੈ, ਉਹਨੂੰ ਕੋਈ ਲਿਹਾਜ਼ ਨਾ ਰਹੀ। ਪਰ ਪੰਜ ਸਾਲ ਦੀ ਉਮਰ ਨੂੰ ਸਤਿਗੁਰਾਂ ਨੇ ਕਿਤਨੀ ਸੋਝੀ ਦਿੱਤੀ ਹੈ, ਜਿਸੈ ਬੁਝਾਏ ਤਿਸੈ ਸਭ ਭਲੀ। ਜਿਹਨੂੰ ਬੁਝਾ ਦਿੰਦੇ ਨੇ ਸਤਿਗੁਰੂ, ਉਹਨੂੰ ਮਾਤਾ ਦੇ ਉਦਰ ਦੇ ਵਿੱਚ ਵੀ ਬੁਝਾ ਦਿੰਦੇ ਨੇ, ਮਤਲਬ ਸੋਝੀ ਦੇਣੀ। ਅਤੇ ਜਿਹਨੂੰ ਦੇਣੀ ਹੈ ਸਤਿਗੁਰੂ, ਉਹ ਤਾਂ ਬਾਰੇ ਨਿਆਰੇ ਜਦੋਂ ਕਰਨੇ ਨੇ ਸਤਿਗੁਰਾਂ ਨੇ, ਆਪਣੀ ਮਰਜ਼ੀ ਹੈ। ਪਰ ਇਤਨਾ ਨਹੀਂ, ਰੱਬ ਨੇ ਇਤਨਾ ਕੁਝ ਦਿੱਤਾ ਹੈ ਨਾ, ਅਸੀਂ ਰੱਬ ਦੇ ਨਾਂ ਸ਼ੁਕਰੇ ਨਾ ਬਣੀਏ। ਰੱਬ ਦਾ ਤਾਂ ਧੰਨਵਾਦ ਕਰਨਾ ਚਾਹੀਦਾ, ਉਹ ਤਾਂ ਰੱਬ ਦਾ ਸ਼ਰੀਕ ਬਣਿਆ, ਪਰ ਘਰ ਦੇ ਵਿੱਚ ਹੀ ਰੱਬ ਦਾ ਭਗਤ ਪੈਦਾ ਹੋਇਆ ਪ੍ਰਹਿਲਾਦ। ਤਾਂ ਅੱਗੇ ਸਤਨਾਮ ਪ੍ਰਭ ਕਾ ਸੁਖਦਾਈ।
ਪਰਮਾਤਮਾ ਦਾ ਨਾਮ ਸੁਖਦਾਈ ਹੈ। ਸੁਖਦਾਈ ਇਹਦੇ ਕਰਕੇ ਹੈ, ਰੱਬ ਦੇ ਪਿਆਰਿਆਂ ਨੂੰ, ਜਿਸ ਤਰ੍ਹਾਂ ਪ੍ਰਹਿਲਾਦ ਦੀ ਜ਼ਿਕਰ ਕਰੀਏ, ਕਿਤਨੇ ਤਸੀਹੇ ਦਿੱਤੇ ਨੇ ਆਪਣੇ ਪਿਓ ਨੇ। ਕਦੇ ਅੱਗ ਦੇ ਵਿੱਚ ਵਾਹਿਆ ਗਿਆ ਅਤੇ ਕਦੇ ਗਰਮ ਥੰਮ ਨੂੰ ਜੱਫੀ ਪਵਾਈ ਗਈ। ਅਤੇ ਇੱਥੇ ਕਬੀਰ ਜੀ ਦਾ ਜ਼ਿਕਰ ਆਉਂਦਾ ਕਿ ਕਵੀ ਇਹਨਾਂ ਨੇ ਕਬੀਰ ਜੀ ਨੂੰ ਜਿਹੜੇ ਨਫ਼ਰਤ ਕਰਦੇ ਸੀ, ਉਹਨਾਂ ਨੇ ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਭਗਤ ਕਬੀਰ। ਕਬੀਰ ਜੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਇਹਨਾਂ ਨਿੰਦਕਾਂ ਨੇ, ਇਹਨਾਂ ਪਾਪੀਆਂ ਨੇ ਮੈਨੂੰ ਨੂੜ ਕੇ ਸੰਗਲਾਂ ਦੇ ਨਾਲ ਬੰਨ੍ਹ ਕੇ, ਰੱਸਿਆਂ ਦੇ ਨਾਲ ਨਹੀਂ, ਸੰਗਲਾਂ ਦੇ ਨਾਲ ਬੰਨ੍ਹ ਕੇ ਗੰਗਾ ਦੇ ਵਿੱਚ ਸੁੱਟ ਦਿੱਤਾ ਸੀ ਕਿ ਹੱਥ ਪੈਰ ਵੀ ਨਾ ਮਾਰ ਸਕੇ, ਤੜਫ ਤੜਫ ਕੇ ਮਰੇ। ਪਰ ਰੱਬ ਦਾ ਕਰਮ ਸੱਤ ਹੈ ਨਾ, ਜਿਹੜਾ ਰੱਬ ਨੂੰ ਯਾਦ ਕਰਦਾ, ਰੱਬ ਉਹਦੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਸਤਿਗੁਰੂ ਪੈਜ ਰੱਖਦੇ ਨੇ। ਕਬੀਰ ਜੀ ਕਹਿੰਦੇ ਨੇ ਮਿਰਗਸ਼ਾਲਾ ਪਰ ਬੈਠੇ ਕਬੀਰ, ਮਿਰਗਸ਼ਾਲਾ ਆਈ, ਉਹਦੇ ਉੱਤੇ ਬਹਿ ਕੇ ਕਹਿੰਦੇ ਮੈਂ ਗੰਗਾ ਤੋਂ ਬਾਹਰ ਆਇਆ, ਜੰਜੀਰਾਂ ਆਪੇ ਟੁੱਟੀਆਂ। ਗੰਗਾ ਕੀ ਲਹਿਰ, ਹੁਣ ਲਹਿਰਾਂ ਕਿਸੇ ਦੇ ਸੰਗਲ ਨਹੀਂ ਤੋੜ ਸਕਦੀਆਂ, ਪਰ ਕਬੀਰ ਜੀ ਕਹਿੰਦੇ ਨੇ ਸੰਗਲ ਟੁੱਟੇ ਨੇ ਮੇਰੇ, ਲਹਿਰਾਂ ਦੇ ਨਾਲ ਟੁੱਟਿਆ ਮੇਰਾ ਸੰਗਲ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ। ਜੰਜੀਰਾਂ ਦੇ ਨਾਲ ਨੂੜਿਆ ਸੀ ਉਹਨਾਂ ਨੇ, ਨਿੰਦਕਾਂ ਨੇ, ਜਿਹੜੇ ਕਬੀਰ ਜੀਆਂ ਤੋਂ ਸੱਤ ਵਚਨਾਂ ਤੋਂ, ਕਬੀਰ ਜੀ ਦੀ ਕਰਨੀ ਤੋਂ, ਕਥਨੀ ਤੋਂ ਜਿਨ੍ਹਾਂ ਨੂੰ ਤਕਲੀਫ ਸੀ, ਸੱਤ ਬੋਲਣ ਤੇ ਕਬੀਰ ਜੀ ਸੱਚ ਬੋਲਦੇ ਸੀ। ਜਿਹੜੇ ਅਸੱਤ ਨੇ, ਅਧਰਮੀ ਲੋਕ ਨੇ, ਉਹ ਥੋੜ੍ਹਾ ਪ੍ਰਵਾਨ ਕਰਦੇ ਨੇ। ਤਾਂ ਇਸੇ ਹੀ ਤਰ੍ਹਾਂ ਮੰਨ ਲਓ ਪ੍ਰਹਿਲਾਦ ਜੀ ਦਾ ਜ਼ਿਕਰ ਹੈ, ਘਰ ਦੇ ਵਿੱਚ ਨੇ, ਹੁਣ ਪਿਓ ਨੂੰ ਪਸੰਦ ਨਹੀਂ ਆਪਣਾ ਪੁੱਤਰ, ਕੀ ਕੁਝ ਕੀਤਾ, ਪਰ ਗੱਲ ਇੱਕ ਹੈ, ਸਤ ਨਾਮ ਪ੍ਰਭ ਕਾ ਸੁਖਦਾਈ। ਸੁਖਦਾਈ ਕਦੋਂ ਹੁੰਦਾ ਜੀ? ਦੁਨੀਆ ਨਾਮ ਜਪਦੀ ਹੈ ਅਤੇ ਦੁਨੀਆ ਦੇ ਵਿੱਚ ਨਾਮ ਜਪਿਆ ਜਾ ਰਿਹਾ ਹੈ, ਕੀਰਤਨ ਹੋ ਰਿਹਾ ਹੈ, ਕਥਾ ਵਿਚਾਰਾਂ ਸਮਾਗਮ ਹੋ ਰਹੇ ਨੇ, ਭੰਡਾਰੇ ਲਾਏ ਜਾ ਰਹੇ ਨੇ, ਬਹੁਤ ਕੁਝ ਕੀਤਾ ਜਾਂਦਾ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰੋ ਕਿ ਸਾਰੇ ਨਾਮ ਜਪ ਰਹੇ ਨੇ ਅਤੇ ਪ੍ਰਹਿਲਾਦ ਦੀ ਅਵਸਥਾ ਤੱਕ, ਕਬੀਰ ਦੀ ਅਵਸਥਾ ਤੱਕ ਕੋਈ ਪਹੁੰਚ ਸਕਦਾ ਹੈ। ਸਤਿਗੁਰੂ ਕਹਿੰਦੇ ਨੇ ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਬਲੀਵ ਵਿਸ਼ਵਾਸ ਕਰਨਾ ਪੈਂਦਾ ਗੁਰੂ ਤੇ ਸਾਨੂੰ, ਉਹ ਫੇਰ ਬਣਦਾ। ਹੁਣ ਜਿਹੜਾ ਜੰਜੀਰਾਂ ਦੇ ਨੂੜ ਕੇ ਸਿੱਟਿਆ ਗਿਆ, ਕਿਤੇ ਜ਼ਿਕਰ ਨਹੀਂ ਹੈ ਕਿ ਉਹਨੇ ਹਾਏ ਕੀਤਾ ਹੋਵੇ। ਮੰਨ ਲਓ ਜਿਹੜੇ ਬੰਦ ਬੰਦ ਕੱਟਿਆ ਗਿਆ ਗੁਰੂ ਕੇ ਪਿਆਰਿਆਂ ਦਾ, ਗੁਰੂ ਕੇ ਲਾਡਲੇ ਸਿੱਖਾਂ ਦਾ, ਤਾਂ ਉਹਨਾਂ ਨੇ ਕਿਤੇ ਹਾਏ ਸ਼ਬਦ, ਸੀ ਸ਼ਬਦ ਨਹੀਂ ਉਚਰਿਆ। ਸਹਿਬਾਗ ਸਿੰਘ, ਸੁਬੇਗ ਸਿੰਘ ਨੂੰ ਚਰਖੜੀਆਂ ਤੇ ਚਾੜਿਆ ਗਿਆ। ਪੁੱਤਰ ਪਿਓ ਨੂੰ ਹੌਸਲਾ ਦਿੰਦਾ, ਪਿਓ ਪੁੱਤਰ ਨੂੰ ਹੌਸਲਾ ਦਿੰਦਾ ਕਿ ਪੁੱਤਰ, ਇਹ ਪਹਿਲਾ ਦੁਨੀਆ ਦੇ ਵਿੱਚ ਸ਼ਹਾਦਤ ਹੋਣੀ ਹੈ, ਪਿਓ ਪੁੱਤਰ ਦੇ ਖੂਨ ਦੇ ਵਿੱਚ ਨਹਾ ਰਿਹਾ ਅਤੇ ਪੁੱਤਰ ਪਿਓ ਦੇ ਖੂਨ ਦੇ ਵਿੱਚ ਨਹਾ ਰਿਹਾ, ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜਿਆ ਗਿਆ ਸੀ। ਮੰਨ ਲਓ ਉਹਨਾਂ ਨੂੰ ਵਿਸ਼ਵਾਸ ਸੀ ਦਸ਼ਮੇਸ਼ ਪਿਤਾ ਮਹਾਰਾਜ ਜੀਆਂ ਤੇ, ਇਹ ਸਾਡਾ ਬੰਦ ਬੰਦ ਕੱਟ ਸਕਦੇ ਨੇ, ਪਰ ਅੰਦਰ ਦਾ ਜਿਹੜੀ ਸਾਡੀ ਅਵਸਥਾ ਨਾ, ਸਾਡਾ ਵਿਸ਼ਵਾਸ ਬਣਿਆ ਸਾਡੇ ਗੁਰੂ ਤੇ, ਉਹ ਨਹੀਂ ਡੁਲਾ ਸਕਦੇ। ਉਹ ਵਿਸ਼ਵਾਸ ਹੀ ਅੱਜ ਜੇ ਨਾਂ ਲਿਆ ਜਾਂਦਾ, ਭਾਈ ਸਾਹਿਬ ਭਾਈ ਸੁਬੇਗ ਸਿੰਘ, ਸਹਿਬਾਗ ਸਿੰਘ, ਸਤਿਕਾਰ ਦੇ ਨਾਲ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿ ਗਿਆ। ਵਿਸ਼ਵਾਸ ਹੈ ਨਾ ਗੁਰੂ ਤੇ, ਤਾਂ ਇਹ ਵਿਸ਼ਵਾਸ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਦੇ ਰਹੇ ਨੇ। ਵਿਸ਼ਵਾਸ ਸੱਤ, ਆਪਣੇ ਵਿਸ਼ਵਾਸ ਨੂੰ ਸੱਤ ਬਣਾ, ਸੱਤ ਬਣਾਵੇਗਾ ਨਾਨਕ ਗੁਰ ਤੇ ਪਾਈ। ਤਾਂ ਇਹ ਵੀ ਗੁਰੂ ਤੇ ਮਿਲਦਾ ਵਿਸ਼ਵਾਸ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਤਰਲਾ ਕਰੇਗਾ, ਗੁਰੂ ਨੇ ਤੇਰਾ ਤਰਲਾ ਪ੍ਰਵਾਨ ਕਰਨਾ, ਤੈਨੂੰ ਵਿਸ਼ਵਾਸ ਆਵੇਗਾ, ਗੁਰੂ ਤੇ ਯਕੀਨ ਆਵੇਗਾ। ਨਹੀਂ ਤਾਂ ਫਾਰਮੈਲਟੀਆਂ ਨੇ, ਸਲਾਮ ਜਵਾਬ ਦੋਵੈ ਕਰੇ ਮੁੰਢੋ ਕੁੱਥਾਂ ਜਾਏ, ਨਾਨਕ ਦੋਵੇ ਕੂੜੀਆਂ ਥਾਏ ਨ ਕਾਈ ਪਾਏ। ਵਿਸ਼ਵਾਸ ਜਿਹਨੂੰ ਆ ਜੇ ਗੁਰੂ ਤੇ, ਗੁਰੂ ਫਿਰ ਉਹਦੇ ਬਾਰੇ ਨਿਆਰੇ ਕਰਦਾ। ਬੰਦ ਬੰਦ ਵੀ ਕੱਟਿਆ ਜਾਵੇ ਨਾ, ਤਾਂ ਫਿਰ ਵੀ ਸੀ ਦਾ ਸ਼ਬਦ ਨਹੀਂ ਆਉਂਦਾ। ਅਖੀਰ ਤਾਂ ਦੁਨੀਆ ਤੋਂ ਕੂਚ ਕਰਨੀ ਹੈ, ਕਿੰਨੇ ਕੁ ਸਾਲ ਨੇ ਜ਼ਿੰਦਗੀ ਦੇ, ਕੋਈ ਪਤਾ ਅੱਜ ਦਾ ਕਲਯੁਗ ਦਾ ਸਮਾਂ ਦਾ ਤਾਂ ਕੋਈ ਪਤਾ ਨਹੀਂ ਹੈ। ਰਾਤ ਲੰਘ ਗਈ ਹੈ, ਦਿਨ ਦਾ ਪਤਾ ਨਹੀਂ, ਦਿਨ ਲੰਘ ਗਿਆ ਤਾਂ ਅੱਗੇ ਰਾਤ ਦਾ ਪਤਾ ਨਹੀਂ। ਕਲਯੁਗ ਦਾ ਸਮਾਂ ਇੱਦਾਂ ਦਾ ਚੱਲਦਾ ਹੈ। ਸਾਡਾ ਖਾਣਾ, ਰਹਿਣਾ, ਪੀਣਾ, ਸਹਿਣਾ ਸਭ ਕੁਝ ਇੱਦਾਂ ਦਾ ਹੈ, ਕੋਈ ਪਤਾ ਨਹੀਂ ਹੈ। ਪਰ ਸਤਿਗੁਰੂ ਕਹਿੰਦੇ ਨੇ ਰੱਬ 'ਤੇ ਵਿਸ਼ਵਾਸ ਕਰ, ਰੱਬ ਤੇਰੇ ਵਿਸ਼ਵਾਸ ਨੂੰ ਕਾਇਮ ਰੱਖੇਗਾ। ਰਹਿੰਦੀ ਦੁਨੀਆ ਤੱਕ ਤੇਰੇ ਵਿਸ਼ਵਾਸ ਨੂੰ ਦੁਨੀਆ ਸਲਾਮ ਕਰੇਗੀ। ਵਿਸ਼ਵਾਸ ਕਹਿੰਦੇ ਨੇ ਬੰਦਗੀ, ਵਿਸ਼ਵਾਸ ਕਹਿੰਦੇ ਨੇ ਕਰਮਾਂ ਨੂੰ, ਵਿਸ਼ਵਾਸ ਕਹਿੰਦੇ ਨੇ ਸੋਚ ਵਿਚਾਰ ਨੂੰ, ਵਿਸ਼ਵਾਸ ਕਹਿੰਦੇ ਨੇ ਸਾਡੇ ਸਰੀਰ ਨੂੰ। ਜਿੰਨਾ ਸਾਂਭਿਆ ਜਾਵੇ, ਗੁਰੂ ਦੇ ਲੇਖੇ ਲਾਇਆ ਜਾਵੇ, ਗੁਰੂ ਦੀ ਖਿਦਮਤ ਦੇ ਵਿੱਚ ਲਾਇਆ ਜਾਵੇ, ਸਤਿਗੁਰੂ ਕਹਿੰਦੇ ਨੇ ਉਹ ਪ੍ਰਵਾਨ ਹੁੰਦਾ ਹੈ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।